ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਅੱਜ ਦੇ ਦਿਨ ਅਸੀਂ ਭਾਰਤੀ ਸੰਵਿਧਾਨ ਨੂੰ ਅਪਣਾਇਆ ਸੀ ਅਤੇ ਇਸੇ ਕਰਕੇ ਇਹਦਾ ਨਾਂ ਰਿਪਬਲਿਕ ਡੇ ਆਪਾਂ ਕਹਿੰਦੇ ਹਾਂ। ਪਰ ਇਹਨਾਂ ਪਿਛਲੇ ਜਿੰਨੇ ਵੀ ਸਾਲ ਲੰਘ ਗਏ ਹੈ, ਇਹ ਚੁਹੱਤਰ ਪਝੱਤਰ ਸਾਲ, ਇਹਨਾਂ ਸਾਲਾਂ ਦੇ ਵਿੱਚ ਰਿਪਬਲਿਕ ਜਿਹੜੀ ਜਿਹੜੀ ਅਸਲ ਲੋਕ ਹੈ, ਜਿਹੜਾ ਗਣਤੰਤਰ ਹੈ, ਗਣ ਹੈ ਜਿਹੜਾ, ਉਹਨੂੰ ਕਿੰਨਾ ਕੁ ਤੰਤਰ 'ਚ ਹਿੱਸਾ ਮਿਲਿਆ, ਇਹ ਬਹੁਤ ਵੱਡੇ ਸਵਾਲ ਨੇ ਜੀ ਸਾਡੇ। ਅਤੇ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਵੀ ਧਨ ਬਲ, ਬਾਹੂਬਲ ਨਾਲ ਚੋਣਾਂ ਜਿੱਤੀਆਂ ਜਾ ਰਹੀਆਂ ਨੇ, ਗਣ ਬਹੁਤ ਪਿੱਛੇ ਰਹਿ ਗਿਆ। ਇਸੇ ਤਰ੍ਹਾਂ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਜਿਹੜਾ ਭਾਰਤ ਦਾ ਚੋਣ ਕਮਿਸ਼ਨ ਹੈ, ਉਸ ਨੂੰ ਉਹ ਉਹਦਾ ਕੰਮ ਦਾ ਤੌਰ ਤਰੀਕਾ ਜਿਹੜਾ ਉਹ ਵੀ ਪਿੱਛੇ ਬੜੇ ਉਹਦੇ 'ਤੇ ਸਵਾਲ ਉੱਠਦੇ ਰਹੇ ਹੈ, ਹੁਣ ਵੀ ਉੱਠ ਰਹੇ ਹੈ ਲਗਾਤਾਰ। ਅਤੇ ਭਾਰਤੀ ਜਿਹੜੀ ਨਿਆਂ ਪ੍ਰਣਾਲੀ ਹੈ, ਉਹ ਵੀ ਇਸ ਜਿੱਥੋਂ ਜਦੋਂ ਗਣਤੰਤਰ ਦੇ ਸਵਾਲ ਆਉਂਦੇ ਹੈ ਤਾਂ ਉਹਨਾਂ ਦੇ ਵਿੱਚ ਬਹੁਤ ਵੱਡਾ ਢਿੱਲ ਮੱਠ ਵਾਲਾ ਜਾਂ ਕਈ ਵਾਰ ਗਣ ਦੇ ਵਿਰੋਧੀ ਫੈਸਲੇ ਅਸੀਂ ਦੇਖਦੇ ਹਾਂ। ਅਤੇ ਇਸ ਤਰ੍ਹਾਂ ਨਾਲ ਵੋਟਾਂ ਕੱਟ ਦੇਣੀਆਂ ਜਾਂ ਨਵੀਆਂ ਜਾਅਲੀ ਬਣਾ ਲੈਣੀਆਂ, ਇਸ ਕਿਸਮ ਦੀਆਂ ਹੇਰਾਫੇਰੀਆਂ, ਇਲੈਕਟ੍ਰੋਨਿਕ VOTING ਮਸ਼ੀਨਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਉੱਤੇ ਬੜੇ ਸਵਾਲ ਉੱਠ ਰਹੇ ਹੈ। ਅਤੇ ਇਸ ਤਰ੍ਹਾਂ ਨਾਲ ਮਤਲਬ ਇਹ ਗਣਤੰਤਰ ਆਪਾਂ ਦੇਖ ਰਹੇ ਹਾਂ। ਕੱਲ੍ਹ ਸਾਡੇ ਦੇਸ਼ ਦੀ ਰਾਸ਼ਟਰਪਤੀ ਜੀ ਸ਼੍ਰੀਮਤੀ ਮੁਰਮੂ ਜੀ ਨੇ ਇੱਕ ਦੇਸ਼ ਇੱਕ ਚੋਣ ਦੇ ਮੁੱਦੇ ਨੂੰ ਕਿਹਾ ਵੀ ਇਹਦੇ ਨਾਲ ਤਾਂ ਗਵਰਨਰ ਗਵਰਨੈਂਸ ਦੇ ਤਾਂ ਸਾਡੀ ਜਿਹੜੀ ਦੇਸ਼ ਦੀ ਜਿਹੜੀ ਰਾਜ ਪ੍ਰਣਾਲੀ ਹੈ, ਉਹਦੇ 'ਚ ਬਹੁਤ ਹੀ ਵੱਡਾ ਤਬਦ ਬਹੁਤ ਹੀ ਵੱਡਾ ਬਦਲਾਅ ਆ ਜਾਣਾ ਹੈ। ਅਤੇ ਉਹਨਾਂ ਨੇ ਵੀ ਇਹ ਰਾਗ ਅਲਾਪੇ ਹੈ। ਪਰ ਸਭ ਨੂੰ ਪਤਾ ਹੈ ਵੀ ਜੋ ਦੇਸ਼ ਦਾ ਸੰਵਿਧਾਨ ਹੈ, ਕਈ ਲੋਕ ਕਹਿੰਦੇ ਆ ਵੀ ਸੰਵਿਧਾਨ ਬਦਲ ਦੇਣਾ ਹੈ, ਕਿਉਂਕਿ ਇਹੋ ਜਿਹੀਆਂ ਗੱਲਾਂ ਪਿੱਛੇ ਲੋਕ ਸਭਾ ਚੋਣ 'ਚ ਵੀ ਆਈਆਂ ਸੀਗੀਆਂ, ਉਹ ਬੀ ਜੇ ਪੀ ਦੇ ਲੀਡਰਾਂ ਨੇ ਬਿਆਨ ਵੀ ਦਿੱਤੇ ਸੀ। ਪਰ ਸੰਵਿਧਾਨ ਦੇ ਵਿੱਚ ਤਬਦੀਲੀਆਂ ਕਰਨਾ ਇੱਕ ਚੀਜ਼ ਹੈ, ਤਬਦੀਲੀਆਂ ਬਿਨਾਂ ਕਰਨ ਤੋਂ ਹੀ ਉਹਦੇ ਅੰਦਰ ਜਿਹੜੀਆਂ ਅੱਡ ਅੱਡ ਮਦਾਂ ਨੇ ਉਹਨਾਂ ਦੀ ਭਾਵਨਾ ਨੂੰ ਖਤਮ ਕਰਨਾ ਦੂਜੀ ਗੱਲ ਹੈ। ਅਸਲ 'ਚ ਬੀ ਜੇ ਪੀ ਸਰਕਾਰ ਉਹਨਾਂ ਮਦਾਂ ਨੂੰ ਹੌਲੀ ਹੌਲੀ ਕਰਕੇ ਖਤਮ ਕਰ ਰਹੀ ਹੈ। ਕਿਤੇ ਨਹੀਂ ਲਿਖਿਆ ਕਿ ਕਿਸੇ ਨੂੰ ਤੁਸੀਂ ਧਾਰਮਿਕ ਪੂਜਾ ਕਰਦਿਆਂ ਹੋਇਆਂ ਰੋਕ ਸਕਦੇ ਹੋ, ਪਰ ਲਗਾਤਾਰ ਹੁਣ ਇਹ ਬਣ ਗਿਆ ਵੀ ਇੱਕ ਖਾਸ ਧਰਮ ਦੇ ਬੰਦੇ ਜਿਹੜੇ ਹੈ, ਉਹਨਾਂ ਨੂੰ ਜੇ ਉਹ ਪਬਲਿਕ ਦੇ ਵਿੱਚ ਆਪਣੀ ਕੋਈ ਨਮਾਜ਼ ਅਦਾ ਕਰਦੇ ਆ ਪੰਜ ਚਾਰ ਮਿੰਟ ਦੀ, ਤਾਂ ਉਹਨੂੰ ਡੰਡੇ ਮਾਰੇ ਜਾਂਦੇ ਹੈ। ਕੋਈ ਦੂਜੇ ਧਰਮਾਂ ਵਾਲੇ ਚਾਹੇ ਜਿੱਡੇ ਮਰਜ਼ੀ ਧਾਰਮਿਕ ਜਲੂਸ ਕੱਢ ਰਹੇ ਆ, ਸੜਕਾਂ ਦੇ ਉੱਤੇ ਰੌਲਾ ਵੀ ਪੈ ਰਿਹਾ, ਲੋਕ ਡਿਸਟਰਬ ਵੀ ਹੋ ਰਹੇ, ਉਹਨਾਂ ਬਾਰੇ ਕੋਈ ਕੁਛ ਨਹੀਂ ਬੋਲਦਾ। ਸੋ ਜਾਣੀ ਬਿਨਾਂ ਕੁਛ ਬਦਲੇ ਸੰਵਿਧਾਨ ਨੂੰ ਅਮਲ ਦੇ ਵਿੱਚ ਬਹੁਤ ਕੁਝ ਬਦਲਿਆ ਜਾ ਰਿਹਾ ਹੈ ਅਤੇ ਇਹਦੀ ਬਹੁਤ ਵੱਡੀ ਇਸ ਦੇ ਖਿਲਾਫ ਸਾਨੂੰ ਇਕੱਠੇ ਹੋਣ ਦੀ ਲੋੜ ਹੈਗੀ ਹੈ। ਅਤੇ ਸੰਵਿਧਾਨ ਦੇ ਅੰਦਰ ਜਿੰਨੇ ਵੀ ਪੋਜ਼ੀਟਿਵ ਐਲੀਮੈਂਟਸ ਹੈਗੇ ਆ, ਸਾਰੇ ਦੇ ਸਾਰੇ ਜਿਨ੍ਹਾਂ ਨੂੰ ਖਤਮ ਕਰਿਆ ਜਾ ਰਿਹਾ, ਉਹਨਾਂ ਨੂੰ ਬਚਾਉਣ ਦੀ ਲੋੜ ਹੈਗੀ ਹੈ। ਅਤੇ ਅਸੀਂ ਇਸ ਗੱਲ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਮੁਬਾਰਕਾਂ ਦਿੰਦੇ ਹਾਂ। ਅੱਜ ਦੇ ਦਿਨ ਹੀ ਸੰਯੁਕਤ ਕਿਸਾਨ ਮੋਰਚਾ, ਜਿਸ ਨੇ ਦਿੱਲੀ ਦੇ ਵਿੱਚ ਵੱਡਾ ਮੋਰਚਾ ਲਾਇਆ ਹੋਇਆ ਸੀ ਛੱਬੀ ਜਨਵਰੀ ਨੂੰ, ਉਹ ਕੁਛ ਸਰਕਾਰ ਦੀਆਂ ਏਜੰਸੀਆਂ ਦੇ ਕਹਿਣ ਦੇ ਉੱਤੇ ਕੁਛ ਲੋਕ ਲਾਲ ਕਿਲੇ ਲੈ ਗਏ ਸੀ ਅਤੇ ਉਹ ਖਤਮ ਹੋ ਚੱਲਿਆ ਸੀ। ਉਸੇ ਦਿਨ ਨੂੰ ਲਗਾਤਾਰ ਮਨਾਇਆ ਜਾ ਰਿਹਾ ਦੋ ਹਜ਼ਾਰ ਇੱਕੀ ਤੋਂ ਬਾਅਦ, ਅਤੇ ਅੱਜ ਵੀ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੱਢੇ ਜਾ ਰਹੇ ਹੈ ਅਤੇ ਜਿਹੜੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਲਾਗੂ ਕਰਾਉਣ ਲਈ ਅਤੇ ਜਿਹੜਾ ਇੱਕ ਨਵਾਂ ਉਹਨਾਂ ਨੇ ਡਰਾਫਟ ਪੇਸ਼ ਕੀਤਾ ਹੈਗਾ ਖੇਤੀ ਮੰਡੀ ਬਾਰੇ, ਉਸ ਨੂੰ ਵਾਪਸ ਕਰਾਉਣ ਲਈ ਇਹ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੀ ਪੱਧਰ ਦੇ ਉੱਤੇ ਇਹ ਟਰੈਕਟਰ ਮਾਰਚ ਕੀਤੇ ਜਾ ਰਹੇ ਹੈ। ਅਸੀਂ ਕਾਮਨਾ ਕਰਦੇ ਹਾਂ ਕਿ ਉਹਨਾਂ ਦੇ ਇਹ ਮਾਰਚ ਸਫਲ ਹੋਣ ਅਤੇ ਸਰਕਾਰ ਦੇ ਤੱਕ ਉਹਨਾਂ ਦੀ ਇਹ ਆਵਾਜ਼ ਪਹੁੰਚੇ। ਹੋਰ ਵੀ ਵਧੀਆ ਗੱਲ ਉਹਨਾਂ ਨੇ ਕਹੀ ਹੈ ਵੀ ਅਸੀਂ ਜਿਹੜਾ ਐੱਸ ਕੇ ਐਮ ਨਾਨ ਪੋਲੀਟੀਕਲ ਹੈ ਅਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਕਿ ਵੀ ਉਹ ਉਹਨਾਂ ਨਾਲ ਵੀ ਤਾਲਮੇਲ ਮੇ ਐਕਸ਼ਨ ਹੋ ਜਾਣ ਜਾਂ ਉਹ ਸਾਡੇ ਨਾਲ ਤਾਲਮੇਲ ਮੇ ਐਕਸ਼ਨ ਕਰ ਲੈਣ, ਤਾਂ ਕਿ ਲੋਕਾਂ 'ਚ ਇਕਜੁੱਟਤਾ ਦੀ ਭਾਵਨਾ ਜਾਵੇ। ਅਸੀਂ ਇਸ ਭਾਵਨਾ ਦਾ ਵੀ ਸਤਿਕਾਰ ਕਰਦੇ ਹਾਂ। ਅਤੇ ਦੂਸਰੀ ਖਬਰ ਦੋਸਤੋ ਇਹ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਭਾਰਤੀ ਜਿਹੜਾ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਸੀਗਾ ਬ੍ਰਿਜ ਭੂਸ਼ਣ ਸ਼ਰਨ ਸਿੰਘ, ਜਿਹੜਾ ਕਈ ਵਾਰ ਮੈਂਬਰ ਪਾਰਲੀਮੈਂਟ ਰਿਹਾ ਬੀਜੇਪੀ ਦਾ, ਅਤੇ ਉਸ ਦੇ ਘਰ ਤੋਂ ਹੀ ਦਫ਼ਤਰ ਚੱਲਦਾ ਹੁੰਦਾ ਸੀ। ਉਹਦਾ ਘਰ ਜਿਹੜਾ ਹੈ ਉਹ ਇੱਕੀ ਅਸ਼ੋਕਾ ਰੋਡ 'ਤੇ ਹੈ ਅਤੇ ਉਦੋਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਫੈਸਲਾ ਹੋ ਗਿਆ ਸੀਗਾ ਵੀ ਉਹਦਾ ਦਫ਼ਤਰ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਅਤੇ ਉਹਨੂੰ ਇੱਕ ਸੌ ਇੱਕ ਹਰੀ ਨਗਰ 'ਤੇ ਭੇਜ ਦਿੱਤਾ ਸੀਗਾ ਦਫ਼ਤਰ। ਪਰ ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਇਸ ਗੱਲ ਦੀ ਖਬਰ ਲਾਤੀ ਵੀ ਇੱਕ ਸੌ ਇੱਕ ਦੀ ਬਜਾਏ ਦੁਬਾਰਾ ਫੇਰ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਘਰੇ ਹੀ ਦਫ਼ਤਰ ਚਲਿਆ ਗਿਆ। ਉਹਨੇ ਇਸ ਗੱਲ ਨੂੰ ਖੰਡਨ ਕੀਤਾ। ਹਾਲਾਂਕਿ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਤਾਂ ਇੰਡੀਅਨ ਐਕਸਪ੍ਰੈਸ ਵਾਲਿਆਂ ਦਾ ਕੋਈ ਜਵਾਬ ਨਹੀਂ ਦਿੱਤਾ, ਜਿਹੜੇ ਸੰਜੇ ਸਿੰਘ ਹੈ ਉਹਨਾਂ ਨੇ ਤਾਂ ਇਹਦੇ ਬਾਰੇ ਕੁਛ ਨਹੀਂ ਕਿਹਾ, ਪਰ ਏ ਐਨ ਆਈ ਨੂੰ ਉਹਨੇ ਵੀ ਕਿਹਾ ਅਤੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੇ ਵੀ ਕਿਹਾ ਵੀ ਨਹੀਂ, ਸਾਡਾ ਦਫ਼ਤਰ ਇੱਕ ਸੌ ਇੱਕ ਜਿਹੜਾ ਹੈਗਾ ਹਰੀ ਨਗਰ ਉਹਦੇ ਵਿੱਚ ਹੀ ਹੈ। ਅਤੇ ਇੰਡੀਅਨ ਐਕਸਪ੍ਰੈਸ ਦੀ ਟੀਮ ਉੱਥੇ ਪਹੁੰਚ ਗਈ। ਉੱਥੇ ਜਾ ਕੇ ਦੇਖਿਆ ਵੀ ਦਫ਼ਤਰ ਤਾਂ ਕੋਈ ਹੈ ਨਹੀਂ ਗਾ, ਉਸ ਐਡਰੈਸ ਦੇ ਉੱਤੇ ਤਾਂ ਕੋਈ ਬੰਦਾ ਜਿਹੜਾ ਪ੍ਰਾਪਰਟੀ ਡੀਲਰ ਹੈ ਉਹਦਾ ਉਹ ਆਪਣਾ ਕੰਮ ਚਲਾ ਰਿਹਾ ਅਤੇ ਉੱਥੋਂ ਦੇ ਜਿਹੜੇ ਆਂਢ ਗੁਆਂਢੀ ਹੈ ਉਹ ਵੀ ਦੱਸ ਰਹੇ ਹੈ ਵੀ ਇਹ ਦਫ਼ਤਰ ਤਾਂ ਇੱਥੋਂ ਸ਼ਿਫਟ ਹੋਏ ਨੂੰ ਬਹੁਤ ਮਹੀਨੇ ਹੋ ਗਏ, ਗਰਮੀਆਂ 'ਚ ਸ਼ਿਫਟ ਹੋ ਗਿਆ ਸੀ ਇੱਥੋਂ ਜਿਹੜਾ ਇਹ ਕੁਸ਼ਤੀ ਫੈਡਰੇਸ਼ਨ ਦਾ ਦਫ਼ਤਰ ਹੈ। ਸੋ ਅੰਦਰੋਂ ਅੰਦਰੀ ਇੱਕ ਗੱਲ ਸਮਝਣ ਦੀ ਲੋੜ ਹੈ ਵੀ ਜਿਸ ਬੰਦੇ ਦੇ ਉੱਤੇ ਐਡੇ ਗੰਭੀਰ ਇਲਜ਼ਾਮ ਨੇ ਅਤੇ ਕੋਰਟ 'ਚ ਕੇਸ ਚੱਲ ਰਿਹਾ ਹੈ, ਉਹ ਅਜੇ ਵੀ ਇਹੀ ਜਿਹੀਆਂ ਗੱਲਾਂ ਤੋਂ ਬਾਜ਼ ਨਹੀਂ ਆਉਂਦਾ ਅਤੇ ਉਹ ਦਫ਼ਤਰ ਹਜੇ ਵੀ ਉਹ ਆਪਣੇ ਘਰੋਂ ਚਲਾ ਰਿਹਾ ਹੈ, ਹਾਲਾਂਕਿ ਉਹ ਹੁਣ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਵੀ ਹੈ ਨਹੀਂ ਗਾ। ਸੋ ਬੜੇ ਗੰਭੀਰ ਮੁੱਦਾ ਹੈ। ਕੇਂਦਰ ਸਰਕਾਰ ਹੈ ਜਿਹੜੀ ਜਿਵੇਂ ਪਹਿਲਾਂ ਸਾਜ਼ਿਸ਼ੀ ਚੁੱਪ ਵਰਤੀ ਹੈ, ਹੁਣ ਵੀ ਉਹਨੇ ਚੁੱਪ ਵੱਟੀ ਹੋਈ ਹੈ।
ਲਾਸਟ ਗੱਲ ਦੋ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਇਜ਼ਰਾਈਲ ਤੇ ਗਜ਼ਾ ਦੇ ਵਿਚਕਾਰ ਜਿਹੜਾ ਉਹ ਹਮਾਸ ਦੇ ਵਿਚਕਾਰ ਜਿਹੜਾ ਯੁੱਧ ਰੋਕਣ ਦਾ ਸਮਝੌਤਾ ਹੋਇਆ, ਉਹਦੇ ਪਹਿਲੇ ਗੇੜ ਦੇ ਵਿੱਚ ਉਹਨਾਂ ਨੇ ਤਿੰਨ ਜਿਹੜੇ ਗਜ਼ਾ ਦੀਆਂ ਔਰਤਾਂ ਨੇ, ਜਿਹੜੀਆਂ ਸੈਨਿਕ ਨੇ, ਉਹ ਰਿਹਾ ਕੀਤੀਆਂ ਸੀ ਅਤੇ ਉਹਨਾਂ ਦੇ ਬਦਲੇ 'ਚ ਉਹਨਾਂ ਨੇ ਵੀ ਫਲਸਤੀਨੀ ਜਿਹੜੇ ਕੈਦੀ ਆ ਉਹ ਰਿਹਾ ਕੀਤੇ ਸੀ। ਕੱਲ੍ਹ ਉਹਨਾਂ ਨੇ, ਹਮਾਸ ਵਾਲਿਆਂ ਨੇ ਚਾਰ ਇਜ਼ਰਾਈਲੀ ਸੈਨਿਕ ਰਿਹਾ ਕੀਤੇ ਹੈ ਅਤੇ ਉਹਦੇ ਬਦਲੇ 'ਚ ਦੋ ਸੌ ਫਲਸਤੀਨੀ ਕੈਦੀ ਰਿਹਾ ਹੋ ਰਹੇ ਹੈ। ਅਤੇ ਕਈ ਸਾਰੇ ਅੜਿੱਕੇ ਵੀ ਵਿੱਚ ਪੈਂਦੇ ਹੈ। ਇਜ਼ਰਾਈਲ ਵੀ ਵੱਡੇ ਅੜਿੱਕੇ ਪਾਉਂਦਾ ਹੈਗਾ। ਉਹਨੂੰ ਲੱਗਦਾ ਇਹ ਹੈ ਵੀ ਮੈਂ ਇਹ ਸਮਝੌਤਾ ਕਿਸੇ ਨਾ ਕਿਸੇ ਤਰੀਕੇ ਨਾਲ ਲਾਗੂ ਨਾ ਹੋਣ ਦੇਵਾਂ, ਜਦੋਂ ਮੇਰੇ ਬੰਦੇ ਉੱਥੋਂ ਰਿਹਾ ਹੋ ਗਏ ਉਸ ਤੋਂ ਬਾਅਦ ਦੁਬਾਰਾ ਮੈਂ ਫੇਰ ਅਟੈਕ ਕਰਦਾ। ਇਸ ਕਿਸਮ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਟਰੰਪ ਵੀ ਇੱਧਰ ਉੱਧਰ ਦੀਆਂ ਛੱਡ ਦਿੰਦਾ ਵਿੱਚ, ਜਿਹਦੇ ਕਰਕੇ ਜਿਹੜਾ ਮਾਹੌਲ ਹੈ ਉਹ ਕੋਈ ਬਹੁਤਾ ਚੰਗਾ ਸਾਜ਼ਗਾਰ ਨਹੀਂ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਹ ਸ਼ਾਂਤੀ ਬਰਕਰਾਰ ਰਹਿਣੀ ਚਾਹੀਦੀ ਹੈ ਅਤੇ ਇਸ ਤਰ੍ਹਾਂ ਨਾਲ ਕੈਦੀ ਹੋ ਹੋ ਕੇ ਅਤੇ ਜਿਹੜਾ ਗਜ਼ਾ ਹੈ ਉਹਨੂੰ ਦੁਬਾਰਾ ਉਹਦੀ ਉਸਾਰੀ ਹੋਵੇ, ਮੁੜ ਉਸਾਰੀ ਹੋਵੇ ਅਤੇ ਲੋਕ ਉੱਥੇ ਵਸਣ ਰਸਣ ਅਮਨ ਸ਼ਾਂਤੀ ਦੇ ਨਾਲ। ਅਤੇ ਅਸੀਂ ਤਾਂ ਆਸ ਇਹ ਵੀ ਕਰਾਂਗੇ ਕਿ ਇੱਕ ਇੰਡੀਪੈਂਡੈਂਟ ਦੇਸ਼ ਵਜੋਂ ਜਿਹੜਾ ਫਲਸਤੀਨ ਹੈ ਉਹ ਹੋਂਦ ਵਿੱਚ ਆਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।